ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਜਾਤੀਵਾਦ ਬਾਰੇ ਵਿਵਾਦਿਤ ਬਿਆਨ ਨੇ ਕਾਂਗਰਸ ਪਾਰਟੀ ਵਿੱਚ ਸਿਆਸੀ ਹਲਚਲ ਨੂੰ ਹੋਰ ਤੇਜ਼ ਕਰ ਦਿੱਤਾ ਹੈ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ ਤੇ ਸਾਬਕਾ ਰਾਜ ਸਭਾ ਮੈਂਬਰ ਸ਼ਮਸ਼ੇਰ ਸਿੰਘ ਦੁੱਲੋ ਨੇ ਚੰਨੀ ਤੇ ਸਖਤ ਹਮਲਾ ਕਰਦਿਆਂ ਕਿਹਾ ਹੈ ਕਿ ਅਜਿਹੇ ਬਿਆਨ ਪਾਰਟੀ ਦੀ ਵਿਚਾਰਧਾਰਾ ਦੇ ਖਿਲਾਫ ਨੇ ਤੇ ਪਾਰਟੀ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਦੁੱਲੋ ਨੇ ਇਹ ਵੀ ਕਿਹਾ ਕਿ ਚੰਨੀ ਕਈ ਪਾਰਟੀਆਂ ਬਦਲ ਕੇ ਕਾਂਗਰਸ ਵਿੱਚ ਸ਼ਾਮਲ ਹੋਏ ਨੇ, ਜਿਸ ਨੇ ਆਪਣੀ ਰਾਜਨੀਤਿਕ ਕਰੀਅਰ ਵਿੱਚ ਵਾਰ-ਵਾਰ ਪਾਰਟੀਆਂ ਬਦਲੀਆਂ ਹਨ, ਉਹ ਹੁਣ ਕਿਤੇ ਹੋਰ ਜਾ ਸਕਦਾ ਹੈ। ਚੰਨੀ ਗਰਮ ਖਿਆਲੀ ਦੀ ਮਦਦ ਕਰਦੇ ਨੇ। ਉਹਨਾਂ ਨੇ ਮੁੱਖ ਮੰਤਰੀ ਬਣਨ ਨੂੰ ਕਿਸੇ ਲਾਟਰੀ ਦੇ ਨਿਕਲਣ ਦੇ ਬਰਾਬਰ ਦੱਸਿਆ। ਦੁੱਲੋ ਨੇ ਚੰਨੀ ਦੇ ਜਾਤੀਵਾਦਿਕ ਬਿਆਨ ਨੂੰ ਪਾਰਟੀ ਲਈ ਗੈਰ ਜ਼ਿੰਮੇਵਾਰਾਨਾ ਦੱਸਿਆ। ਸ਼ਮਸ਼ੇਰ ਸਿੰਘ ਨੇ ਕਿਹਾ ਕਿ ਪੰਜਾਬ ਵਰਗੇ ਰਾਜ ਵਿੱਚ ਸਿਰਫ ਜਾਤੀਵਾਦ ਦੇ ਆਧਾਰ ਤੇ ਸਰਕਾਰ ਨਹੀਂ ਚੱਲ ਸਕਦੀ। ਕਿਸੇ ਵੀ ਤਰ੍ਹਾਂ ਦੀ ਜਾਤੀਵਾਦੀ ਰਾਜਨੀਤੀ ਪੰਜਾਬ ਦੀ ਸਮਾਜਿਕ ਏਕਤਾ ਲਈ ਖਤਰਨਾਕ ਹੈ। ਕਾਂਗਰਸ ਪਾਰਟੀ ਦੀ ਰੀਤ ਸਾਰੇ ਵਰਗਾਂ, ਜਾਤਾਂ ਅਤੇ ਭਾਈਚਾਰਿਆਂ ਨੂੰ ਸ਼ਾਮਲ ਕਰਨ ਦੀ ਰਹੀ ਹੈ, ਪਰ ਚੰਨੀ ਦੇ ਬਿਆਨ ਇਸ ਸਿਧਾਂਤ ਦੇ ਖਿਲਾਫ ਨੇ। ਦੁੱਲੋ ਨੇ ਇਹ ਵੀ ਕਿਹਾ ਕਿ ਚੰਨੀ ਦਾ ਬਿਆਨ ਪਾਰਟੀ ਵਿਰੋਧੀਆਂ ਲਈ ਇੱਕ ਤਿਆਰ ਮੁੱਦਾ ਬਣ ਗਿਆ ਹੈ। ਇਸ ਸਮੇਂ ਜਦੋਂ ਕਾਂਗਰਸ ਨੂੰ ਜਨਤਕ ਮੁੱਦਿਆਂ ਤੇ ਧਿਆਨ ਕੇਂਦਰਿਤ ਕਰਕੇ ਇਕਜੁੱਟ ਹੋਣਾ ਚਾਹੀਦਾ ਹੈ, ਚੰਨੀ ਵਰਗੇ ਬਿਆਨ ਦੇ ਕੇ ਅੰਦਰੋਂ ਪਾਰਟੀ ਨੂੰ ਕਮਜ਼ੋਰ ਕਰ ਰਹੇ ਨੇ। ਉਹਨਾਂ ਨੇ ਕਾਂਗਰਸ ਹਾਈ ਕਮਾਂਡ ਤੋਂ ਮੰਗ ਕੀਤੀ ਕਿ ਇਸ ਮਾਮਲੇ ਵਿੱਚ ਤੁਰੰਤ ਅਤੇ ਸਖਤ ਕਾਰਵਾਈ ਕੀਤੀ ਜਾਵੇ। ਦੁੱਲੋ ਨੇ ਸਪਸ਼ਟ ਕੀਤਾ ਕਿ ਜੇਕਰ ਅਜਿਹੇ ਆਗੂਆਂ ਨੂੰ ਰੋਕਿਆ ਨਾ ਗਿਆ ਤਾਂ ਵਿਧਾਨ ਸਭਾ ਚੋਣਾਂ ਵਿੱਚ ਪਾਰਟੀ ਨੂੰ ਨੁਕਸਾਨ ਝੱਲਣਾ ਪਵੇਗਾ। ਉਹਨਾਂ ਕਿਹਾ ਕਿ ਕਾਂਗਰਸ ਇੱਕ ਅਨੁਸ਼ਾਸਨ ਅਤੇ ਸਿਧਾਂਤਾਂ ਵਾਲੀ ਪਾਰਟੀ ਹੈ ਤੇ ਇਸ ਤਰ੍ਹਾਂ ਦੇ ਬਿਆਨ ਪਾਰਟੀ ਦੀ ਸਿਧਾਂਤਕ ਪਛਾਣ ਨੂੰ ਨੁਕਸਾਨ ਪਹੁੰਚਾਉਂਦੇ ਨੇ। ਸ਼ਮਸ਼ੇਰ ਸਿੰਘ ਦੁੱਲੋ ਨੇ ਕਿਹਾ ਕਿ ਕਾਂਗਰਸ ਨੂੰ ਜਾਤੀ ਰਾਜਨੀਤੀ ਤੋਂ ਦੂਰ ਰਹਿਣਾ ਚਾਹੀਦਾ ਹੈ ਅਤੇ ਪੰਜਾਬ ਦੇ ਵਿਕਾਸ, ਭਾਈਚਾਰੇ ਅਤੇ ਜਨਤਕ ਭਲਾਈ ਦੇ ਮੁੱਦਿਆਂ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਹੀ ਪਾਰਟੀ ਮਜ਼ਬੂਤ ਹੋ ਸਕਦੀ ਹੈ ਤੇ ਪੰਜਾਬ ਦੇ ਲੋਕਾਂ ਵਿੱਚ ਆਪਣਾ ਵਿਸ਼ਵਾਸ ਬਰਕਰਾਰ ਰੱਖ ਸਕਦੀ ਹੈ। ਇਸ ਤੋਂ ਇਲਾਵਾ ਦੁੱਲੋ ਨੇ ਚੰਨੀ ਨੂੰ ਹੋਰ ਕੀ ਕੁਝ ਕਿਹਾ ਹੈ, ਤੁਸੀਂ ਇੱਕ ਵਾਰ ਖੁਦ ਸੁਣੋ।
ਤੁਸੀਂ ਦੇਖੋਗੇ ਗਿਆਨੀ ਜੀਲ ਸਿੰਘ ਰਾਮ, ਗਿਆਨੀ ਜੈਲ ਸਿੰਘ ਰਾਮਗੜ੍ਹੀਆ ਬਰਾਦਰੀ ਨਾਲ ਉਹਨੂੰ ਵੀ ਮੌਕਾ ਦਿੱਤਾ, ਸਰਦਾਰ ਦਰਬਾਰਾ ਸਿੰਘ ਵੀ ਬਣੇ, ਸਰਦਾਰ ਪ੍ਰਤਾਪ। ਇੱਥੇ ਗੋਪੀ ਚੰਦ ਭਾਰਗੋ ਹਿੰਦੂ ਚੀਫ ਮਿਨਿਸਟਰ ਵੀ ਰਿਹਾ, ਭੀਮ ਸੈਨ ਸੱਚਰ ਉਹ ਵੀ ਚੀਫ ਮਿਨਿਸਟਰ ਰਿਹਾ ਪੰਜਾਬ 'ਚ, ਕਾਮਰੇਡ ਰਾਮ ਕਿਸ਼ਨ ਉਹ ਵੀ ਚੀਫ ਮਿਨਿਸਟਰ ਰਿਹਾ। ਕਿਹੜੀਆਂ ਗੱਲਾਂ ਕਰਦੇ ਨੇ ਜਾਤ ਪਾਤ ਦੀਆਂ? ਇਹ ਤਾਂ ਸਾਰਿਆਂ ਦਾ ਹੱਕ ਬਣਦਾ ਹੈ। ਔਰ ਇਹ ਵੀ ਮੈਂ ਕਹਿ ਸਕਦਾ ਪੋਲੀਟੀਕਲੀ, ਕਿਸੇ ਇੱਕ ਜਾਤ ਦੀ ਗੱਲ ਕਰਕੇ ਤੁਸੀਂ ਸਰਕਾਰ ਨਹੀਂ ਬਣਾ ਸਕਦੇ, ਚਾਹੇ ਕੋਈ ਪਾਰਟੀ ਹੈ। ਅਕਾਲੀ ਪਾਰਟੀ ਆਮ ਤੌਰ ਤੇ ਕਿਹਾ ਜਾਂਦਾ ਵੀ ਜੱਟਾਂ ਦੀ ਪਾਰਟੀ ਹੈ, ਸਿੱਖਾਂ ਦੀ ਵੀ ਨਹੀਂ ਕਿਹਾ ਜਾਂਦਾ ਵੀ ਜੱਟ ਡੋਮੀਨੇਟ ਕਰਦੇ। ਪਰ ਅਕਾਲੀ ਦਲ ਵੀ ਉਦੋਂ ਆਉਂਦਾ ਜਦੋਂ ਉਹਨੂੰ ਸਾਰੇ ਵਰਗਾਂ ਦੀ ਵੋਟ ਪੈ ਜਾਂਦੀ ਹੈ, ਤਾਂ ਉਹ ਵੀ ਕਾਂਗਰਸ ਦੀਆਂ ਕਈ ਗਲਤੀਆਂ ਨਾਕਾਮੀਆਂ ਕਰਕੇ। ਅੱਗੇ ਤਾਂ ਟੂ ਪਾਰਟੀ ਸਿਸਟਮ ਸੀ ਇੱਥੇ ਹੈ ਜੀ, ਔਰ ਬੀਜੇਪੀ ਦਾ ਅਕਾਲੀ ਦਲ ਦਾ ਕੰਬੀਨੇਸ਼ਨ ਵੀ ਹੋ ਜਾਂਦਾ ਸੀ। ਹਿੰਦੂ ਪਾਰਟੀ ਬੀਜੇਪੀ ਕਿਹਾ ਜਾਂਦਾ ਹਿੰਦੂਆਂ ਦੀ ਪਾਰਟੀ ਹੈ।
ਹਿੰਦੂਆਂ ਦੀ ਗੱਲ ਕਰੀਏ ਜੇ, ਇਕੱਲੇ ਹਿੰਦੂ ਵੀ ਇੱਥੇ ਸਰਕਾਰ ਨਹੀਂ ਬਣਾ ਸਕਦੇ ਬੀਜੇਪੀ ਵਾਲੇ, ਭੁੱਲ ਜਾਣ। ਕਮਿਊਨਿਸਟ ਵੀ ਰਹੇ ਨੇ, ਕਮਿਊਨਿਸਟ ਲਹਿਰ ਤਾਂ ਹੁਣ ਤਕਰੀਬਨ ਡੁੱਬਦੀ ਜਾ ਰਹੀ ਹੈ ਉਹਦਾ, ਕਿਉਂਕਿ ਲੋਕਾਂ 'ਚ ਰਿਹਾ ਹੀ ਨਹੀਂ ਐਜੀਟੇਸ਼ਨ ਕਰਨ ਦਾ ਮਾਪਤਾ ਨਹੀਂ, ਲੋਕ ਟੋਲਰੇਟ ਕਰ ਰਹੇ ਨੇ। ਇਸ ਕਰਕੇ ਮੈਂ ਕਹਿ ਸਕਦਾ ਇਹ ਜਿਹੜਾ ਧਰਮ ਦੇ ਨਾਂ ਤੇ ਸਿਆਸਤ ਕਾਂਗਰਸ ਨਹੀਂ ਕਰਦੀ। ਨਾ ਅਸੀਂ ਰਾਮ ਮੰਦਰ ਦੀ ਪੂਜਾ ਕਰਦੇ ਹਾਂ, ਰਾਮ ਨੂੰ ਭਗਵਾਨ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਡੀ ਆਸਥਾ ਹੈ, ਹਰਮਰੀ ਦਾ ਮੰਦਰ ਹਰੀ ਮੰਦਰ, ਠੀਕ ਹੈ। ਅਕਾਲੀ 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 ਦਲ ਇਸ ਗੱਲ ਨੂੰ ਐਕਸਪਲਾਈਟ ਕਰਦਾ, ਪੰਥ ਨੂੰ ਖਤਰਾ ਹੈ, ਜਿਹੜਾ ਆਪ ਹੀ ਪੰਥ ਹੈ ਉਹਨੂੰ ਖਤਰਾ ਹੋ ਸਕਦਾ ਹੈ। ਇਹ ਐਕਸਪਲਾਈਟੇਸ਼ਨ ਹੈ ਰਿਲੀਜਨ ਦੀ ਔਰ ਕਾਸਟ ਦੀ। ਕਾਸਟ ਦੇ ਬੇਸ ਤੇ ਜੀ ਇਹ ਮੈਂ ਕਹਿ ਸਕਦਾ ਜਿਹੜਾ Channi ਨੇ ਬਿਆਨ ਦਿੱਤਾ ਹੈ, ਕਿਉਂਕਿ ਇਹ ਕਾਂਗਰਸ ਕਲਚਰ ਦਾ ਬੰਦਾ ਨਹੀਂ ਹੈ, ਕਈ ਪਾਰਟੀਆਂ ਬਦਲ ਕੇ ਆਇਆ ਹੈ ਜੀ। ਪਹਿਲਾਂ ਇਹ ਮਾਨ ਦਲ 'ਚ ਹੁੰਦਾ ਸੀ, ਇਹ ਪਰਿਵਾਰ ਕਾਉਂਸਲਰ ਵੀ ਰਿਹਾ, ਅਕਾਲੀ ਦਲ 'ਚ ਵੀ ਰਹੇ ਨੇ, ਐਂ ਪੀਪੀ ਪਾਰਟੀ 'ਚ ਵੀ ਰਹੇ ਨੇ, ਬਾਰਾਂ 'ਚ ਕਾਂਗਰਸ ਆਏ ਨੇ। ਕਾਂਗਰਸ ਦਾ ਹੁਣ ਅਸੀਂ ਹੈ, ਮੈਨੂੰ ਪਚਵੰਜਾ ਸਾਲ ਹੋ ਗਏ, ਪੰਦਰਾਂ ਸਾਲ ਦਾ ਮੈਂ ਸਟੂਡੈਂਟ ਮੂਵਮੈਂਟ ਜੋ ਕਾਂਗਰਸ ਦਾ, ਜਿਹੜਾ ਬੰਦਾ ਥੱਲੇ ਵੀ ਨਹੀਂ ਚੱਲਿਆ, ਕਾਂਗਰਸ ਦੀ ਕਲਚਰ ਨੂੰ ਨਹੀਂ ਪਤਾ ਕਿ ਕਾਂਗਰਸ ਦੀ ਆਈਡੀਆਲੋਜੀ ਕੀ ਹੈ, ਔਰ ਉਹ ਕਾਂਗਰਸ ਜਿਹਨੇ ਇਹਨੂੰ ਸਭ ਕੁਝ ਦਿੱਤਾ ਹੋਵੇ, ਜਿਹੜਾ ਬਾਰਾਂ ਚ ਕਾਂਗਰਸ 'ਚ ਆਇਆ ਹੋਵੇ, ਪੰਦਰਾਂ ਚ ਆਪੋਜੀਸ਼ਨ ਦਾ ਲੀਡਰ ਹੈ ਜੀ, ਸਤਾਰਾਂ ਚ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਨਾਲ, ਇੱਕੀ ਦੇ ਵਿੱਚ ਚੀਫ ਮਿਨਿਸਟਰ, ਫਿਰ ਹਾਰ ਜਵੇ ਜਿਹੜਾ ਦੋ ਦੋ ਜਗ੍ਹਾ ਤੋਂ ਜ਼ਮਾਨਤ ਜ਼ਬਤ ਹੋਈ ਹੋਵੇ, ਉਹਨੂੰ ਪਾਰਲੀਮੈਂਟ ਦੀ ਸੀਟ ਦੇਤੀ ਜਲੰਧਰੋਂ। ਸਿਟਿੰਗ ਜੋ ਮਹਿੰਦਰ ਸਿੰਘ ਕੇਪੀ ਉੱਥੇ ਸਿਟਿੰਗ ਐਮਪੀ ਸੀਗਾ ਜਲੰਧਰ ਦਾ, ਉਹ ਫਿਰ ਹੁਸ਼ਿਆਰਪੁਰ ਚਲਿਆ ਗਿਆ, ਉੱਥੋਂ ਚੋਣ ਹਾਰ ਗਿਆ ਸੀ। ਉਹਦੇ ਬਾਅਦ ਫਿਰ ਚੌਧਰੀ ਸੰਤੋਖ ਸਿੰਘ, ਉਹ ਰਾਹੁਲ ਗਾਂਧੀ ਦੀ ਜਿਹੜੀ ਯਾਤਰਾ ਪੰਜਾਬ 'ਚ ਆਈ, ਉਹਦੇ 'ਚ ਉਹਨੂੰ ਯਾਤਰਾ ਦੇ ਵਿੱਚ ਉਹ ਹਾਰਟ ਕਲੈਪਸ ਕਰ ਗਿਆ। ਉਹਦੀ ਘਰ ਵਾਲੀ ਨੂੰ ਉਹਦੀ ਘਰ ਵਾਲੀ ਨੂੰ ਵੀ ਨਹੀਂ ਟਿਕਟ ਦਿੱਤੀ, ਇਹਨੂੰ ਮੈਂ ਚੱਕ ਕੇ ਉੱਥੇ ਦਿੱਤੀ। ਇਹ ਤਾਂ ਹਵਾ ਸੀ, ਮੋਦੀ ਦੇ ਖਿਲਾਫ ਵੇਵ ਸੀ ਇੱਕ, ਮੋਦੀ ਦੇ ਕਿਸਾਨ ਮੋਰਚਾ ਔਰ ਮੋਦੀ ਦਾ ਐਸ ਸੀ ਬੀ ਸੀ ਦੇ ਦਬਾਅ 'ਚ ਆ ਗਿਆ, ਕਿਉਂਕਿ ਕਨਸਟੀਟਿਊਸ਼ਨ ਦੀ ਗੱਲ ਕੀਤੀ ਵੀ ਜੇ ਮੋਦੀ ਆ ਗਿਆ ਤਾਂ ਕਾਂ ਇਹ ਇੱਥੇ ਡਾਕਟਰ ਅੰਬੇਦਕਰ ਦਾ ਵਿਧਾਨ ਨਾ ਬਦਲ ਸੰਵਿਧਾਨ, ਉਹਦੇ ਕਰਕੇ ਇਹ ਸੱਤ ਸੀਟਾਂ ਕਾਂਗਰਸ ਨੂੰ ਮਿਲੀਆਂ, ਤਿੰਨ ਆਪ ਨੂੰ ਮਿਲੀਆਂ, ਦੋ ਆਜ਼ਾਦ ਨੂੰ, ਇੱਕ ਅਕਾਲੀ ਦਲ ਨੂੰ ਮਿਲੀ। ਜੇ ਆਪਾਂ ਇਹ ਕਹੀਏ ਵੀ ਇਹ ਇਸ ਤਰ੍ਹਾਂ ਕਾਂਗਰਸ ਨੇ ਇਸ ਆਦਮੀ ਨੂੰ ਬਹੁਤ ਕੁਝ ਦਿੱਤਾ ਹੈ, ਐਮਪੀ ਬਣ ਗਿਆ, ਫਿਰ ਸੀ ਡਬਲਿਊ ਸੀ ਦਾ ਮੈਂਬਰ, ਸੀ ਡਬਲਿਊ ਸੀ ਦਾ ਮੈਂਬਰ। ਉਹਦੇ ਬਾਅਦ ਜੱਟਾਂ ਦੀ ਗੱਲ ਕਰਦੇ ਵੀ ਜੱਟਵਾਦ ਆ ਪੰਜਾਬ 'ਚ ਕਾਂਗਰਸ 'ਚ। ਜਿਹੜੀ ਜੱਟ ਜਿਹੜੀ ਐਗਰੀਕਲਚਰ ਕਮੇਟੀ ਹੈ ਪਾਰਲੀਮੈਂਟ ਦੀ, ਸਟੈਂਡਿੰਗ ਕਮੇਟੀ, ਉਹਦਾ ਚੇਅਰਮੈਨ ਜਿਹੜਾ ਵੀ ਹੁੰਦਾ ਉਹ ਕਿਸਾਨ ਹੁੰਦਾ, ਖੇਤੀ ਕਰਨ ਵਾਲਾ, ਜਿਹਨੂੰ ਖੇਤੀਬਾੜੀ ਬਾਰੇ ਪਤਾ ਹੋਵੇ ਹੈ ਜੀ। ਉੱਥੇ ਬਜਾਏ ਰਾਹੁਲ ਗਾਂਧੀ ਜੀ, ਇਸ ਕਾਂਗਰਸ ਪਾਰਟੀ ਨੇ ਸਾਡੀ ਨੇ ਬਜਾਏ ਕਿਸੇ ਕਿਸਾਨ ਬੈਕਗ੍ਰਾਉਂਡ ਵਾਲੇ ਨੂੰ ਬੁਲਾਉਂਦੇ, ਇਹਨੂੰ ਇਹਨੂੰ ਬਣਾਇਆ ਜਿਹਨੂੰ ਪਤਾ ਹੀ ਨਹੀਂ ਖੇਤੀਬਾੜੀ ਕੀ ਹੁੰਦੀ ਹੈ। ਬੱਕਰੀਆਂ ਦਾ ਤਾਂ ਪਤਾ ਹੈ ਵੀ ਬੱਕਰੀਆਂ ਚੋਈ ਦੀਆਂ, ਪਰ ਖੇਤੀ ਦਾ ਤਾਂ ਨਹੀਂ ਪਤਾ। ਠੀਕ ਹੈ, ਇਸ ਕਰਕੇ ਮੈਂ ਇਹ ਕਹਿ ਰਿਹਾ ਵੀ ਇਹ ਜਿਹੜਾ ਬਿਆਨ ਦੇਣਾ, ਇਹੋ ਜਿਹੇ ਮੌਕੇ ਦੇਣਾ ਜਦੋਂ ਕਿ ਥੋੜ੍ਹਾ ਹੀ ਸਮਾਂ ਰਹਿ ਗਿਆ ਸਤਾਈ 'ਚ ਹੈ ਜੀ, ਇਸ ਪਿਛਲੇ ਆਉਣ ਵਾਲੇ ਸਾਲ ਨੂੰ, ਇਸ ਸਾਲ ਇਹ ਮਹੀਨੇ 'ਚ ਤਾਂ ਕੋਡ ਆਫ ਕੰਡਕਟ ਲੱਗ ਜਾਣਾ। ਬਜਾਏ ਤੁਸੀਂ ਏਕਾ ਕਰੋ, ਪਾਰਟੀ ਨੂੰ ਇਕੱਠੇ ਲੈ ਕੇ ਚੱਲੋ, ਇਹੋ ਜਿਹੀਆਂ ਗੱਲਾਂ ਕਰਕੇ ਪਾਰਟੀ ਕਮਜ਼ੋਰ ਹੁੰਦੀ ਹੈ, ਨੁਕਸਾਨ ਹੁੰਦਾ। ਔਰ ਦੇਖੋ, ਜਦੋਂ ਇਹਨੂੰ ਚੀਫ ਮਿਨਿਸਟਰ ਬਣਾਇਆ, ਕੈਪਟਨ ਨੂੰ ਲਾਹ ਕੇ ਬਣਾਇਆ, ਠੀਕ ਹੈ, ਕੈਂਡੀਡੇਟ ਤਾਂ ਹੋਰ ਵੀ ਤੇ ਲਾਲ ਸਿੰਘ ਜੀ ਪੰਜ ਦਫਾ ਐਮ ਐਲ ਏ ਰਿਹਾ, ਮਿਨਿਸਟਰ ਰਿਹਾ, ਸੀਨੀਅਰ ਬੰਦਾ, ਬ੍ਰਹਮਿੰਦਰਾ ਹਿੰਦੂ ਚੋਂ, ਰਾਣਾ ਕੇਪੀ, ਬੜੇ ਹਿੰਦੂ ਲੀਡਰ ਵੀ ਸੀਗੇ, ਜੱਟ ਲੀਡਰ ਵੀ ਸੀਗੇ, ਉਹ ਵੀ ਕੈਂਡੀਡੇਟ ਸੀ। ਗਿਆਰਾਂ ਵਜੇ ਖਬਰ ਆਉਂਦੀ ਹੈ ਵੀ ਸੁਨੀਲ ਜੀ ਬਣ ਗਏ, ਬਣ ਰਹੇ ਨੇ ਹੈ ਜੀ। ਸਾਡੇ ਐਮ ਐਲ ਏ ਹੋਰ ਬੁੱਕੇ ਲੈ ਕੇ ਉੱਥੇ ਚਲੇ ਗਏ ਪੰਚਕੂਲੇ ਹੈ ਜੀ। ਡੇਢ ਕੁ ਵਜੇ ਪਤਾ ਲੱਗਾ ਵੀ ਸੁੱਖੀ ਜੀ ਬਣ ਰਹੇ ਨੇ, ਉਹ ਬੁੱਕੇ ਲੈ ਕੇ ਇੱਧਰ ਨੂੰ ਚਲੇ ਗਏ। ਤਿੰਨ ਕੁ ਵਜੇ ਲਾਟਰੀ ਇਹਦੀ ਨਿਕਲ ਗਈ। ਤੇ ਇਹਨੂੰ ਤਾਂ ਬਹੁਤ ਕੁਝ ਦਿੱਤਾ ਕਿ ਨਾ ਕਾਂਗਰਸ ਨੇ, ਆਊਟ ਆਫ ਵੇ ਦਿੱਤਾ, ਜਿਹਦੀ ਚ ਨਾ ਤਾਂ ਸੀਨੀਅਰਿਟੀ, ਨਾ ਲੋਇਲਟੀ, ਨਾ ਪੰਜਾਬ ਦੇ ਵਿੱਚ ਅੱਤਵਾਦ ਵੇਲੇ ਇਸ ਟੱਬਰ ਨੇ ਅਕਾਲੀਆਂ ਦਾ ਸਾਥ ਦਿੱਤਾ। ਬਿਮਲ ਕੌਰ ਖਾਲਸਾ ਦਾ ਬੂਥ ਲਾਉਂਦੇ ਰਹੇ ਇਹ ਟੱਬਰ, ਮੈਂ ਨਿੱਜੀ ਤੌਰ ਤੇ ਜਾਣਦਾ। ਮੈਂ ਦੋ ਪਾਰਲੀਮੈਂਟ ਦੇ ਇਲੈਕਸ਼ਨ ਲੜੇ ਆ, ਰੋਪੜ ਖਰੜ ਉਹਦਾ ਪਾਰਟ ਸੀ, ਇਹ ਅਕਾਲੀ ਦਲ ਦੀ ਐਜ਼ ਐਮ ਸੀ ਹੈ, ਅਕਾਲੀ ਦਲ ਦਾ ਬੂਥ ਲਾਉਂਦਾ ਸੀ। ਬਾਰਾਂ ਚ ਕਾਂਗਰਸ ਚ ਆਇਆ, ਤਿੰਨ ਚਾਰ ਪਾਰਟੀਆਂ ਬਦਲ ਕੇ। ਇਸ ਲਈ ਮੈਨੂੰ ਨਹੀਂ ਪਤਾ ਵੀ ਸਾਡੀ ਜਿਹੜਾ ਬੰਦਾ ਡਿਜ਼ਰਵ ਹੀ ਨਹੀਂ ਸੀ ਕਰਦਾ, ਜਿਹੜਾ ਕਾਂਗਰਸ ਕਲਚਰ ਦਾ ਹੀ ਨਹੀਂ ਮੰਨਦਾ, ਤੁਸੀਂ ਉਹਨੂੰ ਲਿਆ ਕੇ ਇੰਨੇ ਅਹੁਦੇ ਦਿੰਦੇ ਹੋ ਹੈਂ। ਆਹ ਹੁਣ ਮੈਂ ਤਾਂ ਇਹੀ ਕਹੂੰਗਾ ਵੀ ਕਿਆ ਇਸ ਬਿਆਨ ਦੇ ਨਾਲ ਕਾਂਗਰਸ ਡੈਮੇਜ ਕਰ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਇਹ ਕਈ ਪਾਰਟੀਆਂ ਦੇ ਵਿੱਚੋਂ ਆਏ ਨੇ ਤੇ ਗਏ ਨੇ, ਕਾਂਗਰਸ ਮਾਈਂਡਡ ਨਹੀਂ ਹੈਗੇ, ਉਹਨਾਂ ਦੇ ਬਿਆਨ ਤੋਂ ਤੁਰੰਤ ਬਾਅਦ ਭਾਜਪਾ ਦੇ ਜਿਹੜੇ ਕੇਵਲ ਸਿੰਘ ਢਿੱਲੋਂ, ਇਹਨਾਂ ਨੂੰ ਭਾਜਪਾ ਚ ਆਉਣ ਦਾ ਨਿਯੋਤਾ ਦਿੰਦੇ ਨੇ। ਲੱਗਦਾ ਕਿ ਕੋਈ ਇਹ ਹੁਣ ਵੀ ਪਾਰਟੀ ਬਦਲ ਸਕਦੇ ਨੇ?
ਹੁਣ ਜਿਹੜਾ ਮਰਜ਼ੀ ਹੁਣ ਦੇਖੋ, ਕਈ ਬੰਦਿਆਂ ਦਾ ਮੌਕਾ ਪ੍ਰਸਤ ਹੁੰਦੇ ਨੇ, ਅਪਰਚੁਨਿਸਟ, ਮੌਕਾ ਪ੍ਰਸਤ, ਤੇ ਫਾਇਦਾ ਲੈਣਾ ਹੁੰਦਾ ਬਿਜ਼ਨਸ। ਸਾਡਾ ਤਾਂ ਕੋਈ ਬਿਜ਼ਨਸ ਨਹੀਂ ਹੈ, ਅਸੀਂ ਤਾਂ ਆਈਡੀਆਲੋਜੀ ਨਾਲ ਖੜੇ ਹਾਂ।